ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਸਵਾਗਤ ਹੈ ਆਪ ਜੀ ਦੇ ਆਪਣੇ ਚੈਨਲ Gyan Gur Sagar ਦੇ ਵਿੱਚ। ਅੱਜ ਆਪ ਜੀ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਸਥਾਨ ਗੁਰਦੁਆਰਾ ਪਾਤਸ਼ਾਹੀ ਨੌਵੀਂ ਕੁਰੂਕਸ਼ੇਤਰ ਵਿਖੇ ਸਥਿਤ ਹੈ। ਸਾਡੇ ਨਾਲ ਹਨ ਗਿਆਨੀ ਅਮਰੀਕ ਸਿੰਘ ਜੀ, ਜੋ ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਉਣਗੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ Gyan Gur Sagar ਜੋ ਮੈਂਬਰ ਹਨ, ਉਹ ਅੱਜ ਕੁਰੂਕਸ਼ੇਤਰ ਦੀ ਧਰਤੀ ਤੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰੂ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ ਪਹੁੰਚੇ ਹਨ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੌਵੇਂ ਪਾਤਸ਼ਾਹ ਜਿਸ ਵਕਤ ਅਨੰਦਪੁਰ ਸਾਹਿਬ ਤੋਂ ਦਿੱਲੀ ਜਾ ਰਹੇ ਸਨ ਤੇ ਕੈਥਲ ਤੋਂ ਹੁੰਦਿਆਂ ਹੋਇਆਂ ਪਾਤਸ਼ਾਹ ਇਸ ਸਥਾਨ ਤੇ ਪੁੱਜੇ ਸਨ। ਤੇ ਇੱਥੇ ਇੱਕ ਬਹੁਤ ਹੀ ਪੁਰਾਣਾ ਹਿੰਦੂ ਧਾਰਮਿਕ ਤੀਰਥ ਹੈ, ਜਿਸ ਨੂੰ ਹਰਿਦੁਆਰ ਔਰ ਕਾਸ਼ੀ ਤੋਂ ਵੀ ਪੁਰਾਣਾ ਤੀਰਥ ਕਿਹਾ ਜਾਂਦਾ ਹੈ। ਔਰ ਬਾਣੀ ਵਿੱਚ ਬਚਨ ਆਉਂਦਾ ਹੈ, ਤੀਰਥ ਉਦਮ ਸਤਿਗੁਰ ਕੀਆ, ਸਭ ਲੋਕ ਉਧਾਰਨ ਅਰਥਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਤੇ ਹੋਰ ਜਿੰਨੇ ਗੁਰੂ ਸਾਹਿਬਾਨ ਹੋਏ ਹਨ, ਉਹਨਾਂ ਨੇ ਤੀਰਥਾਂ ਦੇ ਉੱਪਰ ਜਾ ਕੇ ਲੋਕਾਂ ਨੂੰ ਕਰਮ ਕਾਂਡਾਂ ਤੋਂ ਬਚਣ ਲਈ ਉਸ ਇੱਕ ਪਰਿਪੂਰਨ ਪਰਮਾਤਮਾ ਦਾ ਸੱਚਾ ਗਿਆਨ ਪ੍ਰਦਾਨ ਕੀਤਾ। ਉਸੇ ਹੀ ਲੜੀ ਦੇ ਦੌਰਾਨ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਸ ਸਥਾਨ ਤੇ ਪਹੁੰਚਦੇ ਹਨ, ਤਾਂ ਇੱਥੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਸਮੇਂ ਤੋਂ ਇੱਕ ਰਾਮਗੜੀਆ ਸਿੱਖ, ਜੋ ਗੁਰੂ ਕਾ ਸਿੱਖ ਸੀ, ਉਹ ਪਾਤਸ਼ਾਹ ਨੂੰ ਆਣ ਕੇ ਇਸ ਸਥਾਨ ਦੇ ਉੱਪਰ ਮਿਲਦਾ ਹੈ ਤੇ ਤਿੰਨ ਚਾਰ ਦਿਨ ਗੁਰੂ ਪਾਤਸ਼ਾਹ ਇੱਥੇ ਸੰਗਤ ਕਰਦੇ ਹਨ। ਔਰ ਇੱਥੋਂ ਹੀ ਫਿਰ ਉਹ ਸਿੱਖ ਦੇ ਕਹਿਣ ਦੇ ਮੁਤਾਬਕ ਅਚਿੰਤਗੜ੍ਹ ਸਾਹਿਬ ਗੁਰਦੁਆਰਾ ਇੱਥੋਂ ਦਸ ਬਾਰਾਂ ਕਿਲੋਮੀਟਰ ਦੂਰੀ ਤੇ ਹੈ, ਉੱਥੇ ਹੀ ਪਾਤਸ਼ਾਹ ਦੋ ਤਿੰਨ ਦਿਨ ਲਾਉਂਦੇ ਹਨ। ਵਾਪਸ ਦੁਬਾਰਾ ਫਿਰ ਇੱਥੇ ਪਹੁੰਚਦੇ ਹਨ ਤੇ ਸੰਗਤਾਂ ਨੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਭਜਨ ਬੰਦਗੀ ਦੇ ਨਾਲ ਜੋੜਦੇ ਹਨ। ਤੇ ਉਸ ਵਕਤ ਇੱਥੇ ਸੰਗਤਾਂ ਨੇ ਜੋ ਵੀ ਪਾਤਸ਼ਾਹ ਨੂੰ ਧਨ ਅਰਪਣ ਕੀਤਾ, ਮਹਾਰਾਜ ਨੇ ਸੰਗਤਾਂ ਦੇ ਕਹਿਣ ਦੇ ਉੱਪਰ, ਕਿਉਂਕਿ ਗੁਰੂ ਪਾਤਸ਼ਾਹ ਜੀ ਦਾ ਮਕਸਦ ਜਿੱਥੇ ਲੋਕਾਂ ਨੂੰ ਉਸ ਮਾਲਕ ਨਾਲ ਜੋੜਨਾ ਹੁੰਦਾ, ਸੱਚ ਦਾ ਗਿਆਨ ਕਰਵਾਉਣਾ ਹੁੰਦਾ, ਉੱਥੇ ਹੀ ਲੋਕਾਂ ਦੀ ਬੁਨਿਆਦੀ ਜ਼ਰੂਰਤਾਂ ਨੂੰ ਪੂਰਾ ਕਰਦੇ ਸਨ। ਤੇ ਉਸ ਵਕਤ ਜੋ ਸਭ ਤੋਂ ਬੁਨਿਆਦੀ ਜ਼ਰੂਰਤ ਸੀ, ਉਹ ਸੀ ਪਾਣੀ ਦੀ। ਤੇ ਸੰਗਤ ਦੇ ਉੱਪਰ ਕਹਿਣ ਤੇ ਜੋ ਵੀ ਧਨ ਮਹਾਰਾਜ ਦੇ ਕੋਲ ਇਕੱਠਾ ਹੋਇਆ, ਉਹ ਧਨ ਸਤਿਗੁਰੂ ਜੀ ਨੇ ਪਿੱਛੇ ਖੂਹ ਹੈ, ਤੁਹਾਨੂੰ ਉਹਦੇ ਦਰਸ਼ਨ ਵੀ ਕਰਵਾਵਾਂਗੇ। ਮਹਾਰਾਜ ਨੇ ਉਹ ਇੱਥੇ ਖੂਹ ਲਵਾਇਆ ਸੀ ਤੇ ਗੁਰੂ ਪਾਤਸ਼ਾਹ ਇੱਥੇ ਪੰਜ ਤੋਂ ਸੱਤ ਦਿਨ ਰਹਿ ਕੇ ਗਏ ਔਰ ਇੱਥੋਂ ਦੀ ਸੰਗਤਾਂ ਨੂੰ ਗੁਰੂ ਪਾਤਸ਼ਾਹ ਜੀ ਨੇ ਨਿਹਾਲ ਕੀਤਾ। ਔਰ ਇਸ ਵਕਤ ਸੰਤ ਬਾਬਾ ਸੁਬੇਗ ਸਿੰਘ ਜੀ, ਉਹਨਾਂ ਦੇ ਦੁਆਰਾ ਇਹ ਜੋ ਕਾਰ ਸੇਵਾ ਆਪ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨੂੰ ਵੱਡਾ ਕੀਤਾ ਜਾ ਰਿਹਾ ਹੈ। ਔਰ ਸਤਿਗੁਰੂ ਦੀ ਕਿਰਪਾ ਦੇ ਸਦਕਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ਹੀਦੀ ਦਿਹਾੜਾ ਵੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਔਰ ਅਪ੍ਰੈਲ ਦੇ ਵਿੱਚ ਗੁਰੂ ਪਾਤਸ਼ਾਹੀ ਦਾ ਜੋ ਗੁਰਪੁਰਬ ਆਉਂਦਾ ਹੈ, ਕੈਲੰਡਰ ਦੇ ਹਿਸਾਬ ਦੇ ਨਾਲ ਜੋ ਵੀ ਤਰੀਕ ਆਉਂਦੀ ਹੈ, ਉਸ ਤਰੀਕ ਨੂੰ ਇੱਥੇ ਦੀਵਾਨ ਸਜਾਏ ਜਾਂਦੇ ਹਨ। ਔਰ ਕੁਝ ਦਿਨ ਪਹਿਲਾਂ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਂ ਤੋਂ ਜਥਾ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ ਦਾ, ਉਹ ਨੌਜਵਾਨ ਬੱਚੇ ਸੰਗਤ ਦੇ ਨਾਲ ਜੁੜ ਕੇ ਕੁਝ ਸਮਾਂ ਪ੍ਰਭਾਤ ਫੇਰੀਆਂ ਕਰਦੇ ਹਨ। ਫਿਰ ਇੱਕ ਬਹੁਤ ਹੀ ਸ਼ਾਨਦਾਰ ਨਗਰ ਕੀਰਤਨ ਇੱਥੋਂ ਆਰੰਭ ਹੁੰਦਾ ਹੈ, ਜੋ ਸ਼ਹਿਰ ਚੋਂ ਹੁੰਦਾ ਹੋਇਆ ਸਤਿਗੁਰਾਂ ਦੇ ਚਰਨਾਂ ਵਿੱਚ ਜਾ ਕੇ ਸਮਾਪਤ ਹੁੰਦਾ ਹੈ। ਫਿਰ ਅਗਲੇ ਦਿਨ ਬਹੁਤ ਸ਼ਾਨਦਾਰ ਸਮਾਗਮ ਹੁੰਦੇ ਹਨ। ਔਰ ਹੁਣ ਪਿਛਲੇ ਕੁਝ ਚਿਰਾਂ ਤੋਂ ਇੱਥੇ ਪੰਚਮੀ ਮਨਾਉਣੀ ਆਰੰਭ ਕੀਤੀ ਹੈ। ਪੰਚਮੀ ਵਾਲੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਇਸ ਪਾਵਨ ਦਰਬਾਰ ਦੇ ਵਿੱਚ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇਹ ਵੀ ਗੁਰੂ ਪਾਤਸ਼ਾਹ ਆਪਣੀ ਸੇਵਾ ਲੈ ਰਹੇ ਹਨ। ਤੇ ਆਪ ਦੇਖ ਰਹੇ ਹੋ ਪਾਤਸ਼ਾਹ ਦੇ ਪਾਵਨ ਦਰਬਾਰ ਜਿਹਦੀ ਸੇਵਾ ਚੱਲ ਰਹੀ ਹੈ। ਸੋ ਭਾਈ ਸਾਹਿਬ, ਬਾਕੀ ਆਪ ਜੀ ਨੂੰ ਅੱਗੇ ਜੋ ਖੂਹ ਦੇ ਦਰਸ਼ਨ ਜੋ ਪਾਤਸ਼ਾਹ ਨੇ ਲਵਾਇਆ, ਆਪਾਂ ਉਹਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗਿਆਨੀ ਅਮਰੀਕ ਸਿੰਘ ਜੀ ਦਾ, ਜਿਨ੍ਹਾਂ ਨੇ ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਇਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।